ਸਾਡੀ ਕਿਸਾਨੀ ਦੇ ਉੱਤੇ ਕਾਨੂੰਨ ਬਣਾਤੇ, ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ। ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਵੇਂ ਦਾ ਉਵੇਂ ਹੀ ਹੈ। ਸਭ ਤੋਂ ਵੱਡਾ ਯੋਗਦਾਨ ਦੇਸ਼ ਦੀ ਆਜ਼ਾਦੀ 'ਚ ਪਾਇਆ, ਸਭ ਤੋਂ ਵੱਧ ਫੌਜ 'ਚ ਪਰਮਵੀਰ ਚੱਕਰ ਜਿੱਤੇ। ਤੁਸੀਂ ਉਸ ਪੰਜਾਬ ਦੀ ਢਾਲ ਨੂੰ ਕਮਜ਼ੋਰ ਕਿਉਂ ਰਹਿਣ ਦੇ ਰਹੇ? ਤੁਸੀਂ ਸਾਡੇ ਲਈ ਲਾਅ ਐਂਡ ਆਰਡਰ ਸਥਾਪਿਤ ਕਰਕੇ ਦਿਓ। ਇਸ ਸਟੇਟ ਦੇ ਵਿੱਚ ਵਪਾਰੀ ਅਮਨ ਮਾਨ ਚਾਹੁੰਦਾ ਹੈ, ਵਪਾਰ ਚਾਹੁੰਦਾ ਹੈ, ਖੇਤੀ ਵਾਲਾ ਇੱਜ਼ਤ ਦੀ ਰੋਟੀ ਚਾਹੁੰਦਾ ਹੈ।
ਪੰਜਾਬ ਦੇ ਲੋਕ ਇੱਜ਼ਤ ਦੀ ਰੋਟੀ ਚਾਹੁੰਦੇ ਨੇ, ਇਹ ਸੁਨੇਹਾ ਕੇਂਦਰ ਸਰਕਾਰ ਨੂੰ ਨਵਜੋਤ ਸਿੰਘ ਸਿੱਧੂ ਨੇ ਲਾਇਆ ਤੇ ਨਾਲ ਹੀ ਖਰੀਆਂ ਖਰੀਆਂ ਵੀ ਸੁਣਾਈਆਂ ਨੇ। ਦਰਅਸਲ ਨਵਜੋਤ ਸਿੰਘ ਸਿੱਧੂ ਬਠਿੰਡਾ ਦੇ ਕੋਟ ਸ਼ਮੀਰ ਦੇ ਵਿੱਚ ਰੈਲੀ ਕਰ ਰਹੇ ਸਨ ਤੇ ਇੱਥੇ ਉਹਨਾਂ ਨੇ ਕੇਂਦਰ ਸਰਕਾਰ ਤੋਂ ਕਈ ਸਵਾਲ ਵੀ ਪੁੱਛੇ ਤੇ ਨਾਲ ਹੀ ਕਈ ਇਲਜ਼ਾਮ ਵੀ ਲਾਏ ਨੇ।
ਭਾਰਤ ਵਰਸ਼ ਯੂਨੀਅਨ ਆਫ ਸਟੇਟਸ ਹੈ, ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ, ਜਿਹੜੇ ਇਕੱਠੇ ਹੋ ਕੇ ਆਪਣੀ ਖੁਸ਼ਬੂ ਫੈਲਾਉਂਦੇ ਆ, ਆਪਣੇ ਪੈਸੇ ਆਪਣੇ ਟੈਕਸਾਂ ਦੇ ਨਾਲ ਸੈਂਟਰ ਦੀ ਸਰਕਾਰ ਨੂੰ ਚਲਾਉਂਦੇ ਆ। ਇਹਨੂੰ ਕਹਿੰਦੇ ਨੇ ਸੰਘੀ ਢਾਂਚਾ। ਅੱਜ ਮੈਂ ਸੰਘੀ ਢਾਂਚੇ ਦੀ ਆਵਾਜ਼ ਬੁਲੰਦ ਕੀਤੀ ਹੈ ਤੇ ਸੈਂਟਰ ਨੂੰ ਆਖਿਆ ਵੀ ਭਾਈ ਤੁਸੀਂ ਸਾਡੇ ਲਈ ਕੁਝ ਕਰੋ, ਅਸੀਂ ਜੈ ਜੈਕਾਰ ਕਰਾਂਗੇ। ਤੁਸੀਂ ਅੱਜ ਡੈਮਾਂ ਦੇ ਲਾਅ ਬਣਾਤੇ, ਭਾਖੜਾ ਡੈਮ ਸਾਡੀ, ਪਾਣੀ ਦਾ ਕੰਟਰੋਲ ਤੁਹਾਡਾ, ਇਹ ਕਿਵੇਂ ਹੋਊ? ਸਾਡੀ ਕਿਸਾਨੀ ਦੇ ਉੱਤੇ ਕਾਨੂੰਨ ਬਣਾਤੇ, ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ। ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਵੇਂ ਦਾ ਉਵੇਂ ਹੀ ਹੈ। ਤੇ ਪੰਜਾਬ ਜੇ ਢਾਲ ਹੈ ਤੇ ਪੰਜਾਬ ਜੇ ਉਹ ਨਾ ਯੂਨੀਅਨ ਆਫ ਸਟੇਟਸ ਦੇ ਵਿੱਚ ਚਮਕਦਾ ਸਿਤਾਰਾ ਹੈ, ਜਿਹਨੇ ਸਭ ਤੋਂ ਵੱਧ ਖਾਣਾ ਦਿੱਤਾ ਦੇਸ਼ ਨੂੰ, ਗਰੀਬਾਂ ਦੇ ਵਾਸਤੇ PDS ਪੈਦਾ ਕੀਤਾ, ਸਭ ਤੋਂ ਵੱਡਾ ਯੋਗਦਾਨ ਦੇਸ਼ ਦੀ ਆਜ਼ਾਦੀ 'ਚ ਪਾਇਆ, ਸਭ ਤੋਂ ਵੱਧ ਫੌਜ 'ਚ ਪਰਮਵੀਰ ਚੱਕਰ ਜਿੱਤੇ, ਤੁਸੀਂ ਉਸ ਪੰਜਾਬ ਦੀ ਢਾਲ ਨੂੰ ਕਮਜ਼ੋਰ ਕਿਉਂ ਰਹਿਣ ਦੇ ਰਹੇ ਹੋ? ਇਹ ਬਾਰਡਰ ਵਾਲੇ ਕਨਸੈਪਟ ਹੀ ਖਤਮ ਹੋ ਗਏ। ਤੁਸੀਂ ਸਾਨੂੰ ਹੁਣ ਤੇ ਬੰਦਾ ਜਿੱਥੇ ਬੈਠਾ ਹੁੰਦਾ ਉੱਥੋਂ ਬੰਬ ਮਾਰਦਾ, ਉਹ 2000 ਕਿਲੋਮੀਟਰ ਜਾਂਦਾ। ਹੁਣ ਉਹ ਤੇ ਗੱਲ ਹੀ ਨਹੀਂ ਰਹੀ ਨਾ। ਹੁਣ ਤੇ ਮੈਂ ਇੰਨੀ ਓ ਗੁਜ਼ਾਰਿਸ਼ ਕਰਦਾ ਤੁਹਾਨੂੰ, ਆਂਤਰਿਕ ਸੁਰੱਖਿਆ ਦੀ ਗੱਲ ਹੈ, ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ, ਤੁਸੀਂ ਸਾਡੇ ਲਈ ਲਾਅ ਐਂਡ ਆਰਡਰ ਸਥਾਪਿਤ ਕਰਕੇ ਦਿਓ। ਇਸ ਸਟੇਟ ਦੇ ਵਿੱਚ ਵਪਾਰੀ ਅਮਨ ਮਾਨ ਚਾਹੁੰਦਾ ਹੈ, ਵਪਾਰ ਚਾਹੁੰਦਾ ਹੈ, ਖੇਤੀ ਵਾਲਾ ਇੱਜ਼ਤ ਦੀ ਰੋਟੀ ਚਾਹੁੰਦਾ ਹੈ। ਉਹ ਕੁਛ ਨਹੀਂ ਚਾਹੁੰਦਾ, ਉਹ ਚਾਹੁੰਦਾ ਮੈਨੂੰ ਇੱਜ਼ਤ ਦੀ ਰੋਟੀ ਮਿਲੇ, ਮੇਰਾ ਘਰ ਚੱਲੇ, ਮੈਂ ਆਦਰ ਮਾਨ ਸਨਮਾਨ ਨਾਲ ਬੱਚੇ ਪਾਲ ਸਕਾਂ। ਤੇ ਬੱਚੇ ਤੇ ਆ ਤੁਸੀਂ ਦੇਖ ਲਓ, 1 ਲੱਖ ਕਰੋੜ ਦੇ ਐਸੈਟ ਵੇਚ ਕੇ ਬਾਹਰ ਜਾਈ ਜਾਂਦੇ ਆ। ਇਹ ਅਸੀਂ ਆਪਣੀ ਪੀੜ੍ਹੀ ਲਈ ਲੜ ਰਹੇ ਹਾਂ। ਤੇ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਕਿ ਨਾ ਸਿਰਫ ਕਾਨੂੰਨ ਵਿਵਸਥਾ, ਨਾ ਸਿਰਫ ਪਾਣੀਆਂ ਦਾ ਮਸਲਾ, ਨਾ ਸਿਰਫ GST, ਸਾਡੀ GST ਨਹੀਂ ਆਉਂਦੀ।
ਭਾਈ, ਤੁਸੀਂ ਇਸ ਕਾਨੂੰਨ ਨੂੰ ਬਦਲੋ, ਸਟੇਟ ਨੂੰ ਆਪਣੇ ਪੈਸੇ ਆਪ ਇਕੱਠੇ ਕਰਨ ਦਿਓ, ਤੁਹਾਡਾ ਹਿੱਸਾ ਤੁਹਾਨੂੰ ਦੇ ਦਿਆਂਗੇ। ਤੇ ਤੁਸੀਂ ਇੱਕ ਮਿੰਟ ਠਹਿਰ ਜਾ ਯਾਰ, ਉਹ ਠਹਿਰ ਜਾ ਨਾ ਯਾਰ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਠਹਿਰ ਜਾ। ਮੈਂ ਇਹ ਕਹਿ ਰਿਹਾ ਕਿ ਇਹਨਾਂ ਕਾਰਨਾਂ ਦੇ ਕਰਕੇ ਸਾਨੂੰ ਵਿੱਤੀ ਤੌਰ ਤੇ ਖਤਮ ਕਰਤਾ। ਭਾਈ, ਜੇ ਕਿਸੇ ਦੇ ਘਰ ਦੇ ਵਿੱਚ 50,000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ, ਘਰ ਦੇ ਭਾਂਡੇ ਵੇਚ ਕੇ ਚਲਾਊ?